ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ CHAHAL, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ HYPERTENSION ਬਾਰੇ। HYPERTENSION ਨੂੰ ਆਮ ਭਾਸ਼ਾ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। HYPERTENSION ਨੂੰ ਆਮ ਭਾਸ਼ਾ ਦੇ ਵਿੱਚ ਐਲੀਵੇਟਡ ਬਲੱਡ ਪ੍ਰੈਸ਼ਰ ਵੀ ਆਖਿਆ ਜਾਂਦਾ ਹੈ। HYPERTENSION ਉਹ ਕੰਡੀਸ਼ਨ ਹੈ ਜਿਸ ਦੇ ਵਿੱਚ ਸਰੀਰ ਦੀਆਂ ਆਰਟਰੀਜ਼ ਦੇ ਵਿੱਚ ਵਹਿ ਰਿਹਾ ਬਲੱਡ ਦਾ ਪ੍ਰੈਸ਼ਰ ਲਗਾਤਾਰ ਹਾਈ ਰਹਿੰਦਾ ਹੈ। ਕਾਮਨਲੀ ਜਦੋਂ ਇੱਕ ਐਡਲਟ ਪਰਸਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਚਾਲੀ ਬਟਾ ਅੱਸੀ ਐਮ ਐਮ ਆਫ ਮਰਕਰੀ ਤੋਂ ਉੱਪਰ ਰਿਕਾਰਡ ਹੁੰਦਾ ਹੈ, ਤਾਂ ਉਸ ਇਨਸਾਨ ਨੂੰ HYPERTENSION ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਕੁਝ ਕੰਡੀਸ਼ਨਸ ਦੇ ਵਿੱਚ, ਜਿਵੇਂ ਕਿ ਡਾਇਬੀਟੀਜ਼ ਆਦਿ ਕੰਡੀਸ਼ਨਸ ਦੇ ਵਿੱਚ, ਜੇਕਰ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਚਾਲੀ ਬਟਾ ਅੱਸੀ ਤੋਂ ਨੀਚੇ ਵੀ ਹੈ ਅਤੇ ਉਹ ਇਨਸਾਨ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰ ਰਿਹਾ ਹੈ, ਜਿਸ ਤਰ੍ਹਾਂ ਚੱਕਰ ਆਉਣਾ ਜਾਂ ਜੀ ਕੱਚਾ ਹੋਣਾ, ਤਾਂ ਵੀ ਉਸ ਇਨਸਾਨ ਨੂੰ HYPERTENSION ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਆਯੁਰਵੇਦ ਦੇ ਅਨੁਸਾਰ HYPERTENSION ਦੀ ਪ੍ਰੋਬਲਮ ਉਸ ਸਮੇਂ ਆਉਂਦੀ ਹੈ ਜਦੋਂ ਇਨਸਾਨ ਦੇ ਸਰੀਰ ਦੇ ਵਿੱਚ ਮੌਜੂਦ ਵਾਤ, ਪਿੱਤ ਅਤੇ ਕਫ ਦਾ ਇੰਬੈਲੈਂਸ ਹੋ ਜਾਂਦਾ ਹੈ। ਜਦੋਂ ਸਰੀਰ ਦੇ ਵਿੱਚ ਮੌਜੂਦ ਇਹ ਤਿੰਨੇ ਦੋਸ਼ਾਂ ਦਾ ਆਪਸ ਦੇ ਵਿੱਚ ਬੈਲੈਂਸ ਵਿਗੜ ਜਾਂਦਾ ਹੈ, ਤਾਂ ਇਨਸਾਨ ਰੋਗਗ੍ਰਸਤ ਹੋ ਜਾਂਦਾ ਹੈ। HYPERTENSION causes: unhealthy lifestyle, fast food, spicy food, ਅਤੀ ਗੁਰੂ, ਅਤੀ ਰੂਕਸ਼ ਭੋਜਨ ਦਾ ਜ਼ਿਆਦਾ ਸੇਵਨ ਕਰਨਾ, ਅਨਹੈਲਦੀ ਲਾਈਫਸਟਾਈਲ ਕੰਡੀਸ਼ਨਸ, ਜਿਵੇਂ ਕਿ ਖਾਣੇ ਦੇ ਵਿੱਚ ਨਮਕ ਦੀ ਮਾਤਰਾ ਦੀ ਜ਼ਿਆਦਾ ਵਰਤੋਂ ਕਰਨਾ, ਅਤੀ ਰੂਕਸ਼ ਭੋਜਨ ਦਾ ਸੇਵਨ ਕਰਨਾ, lack of physical activity, alcohol ਅਤੇ ਸਿਗਰਟ ਦੀ ਵਰਤੋਂ ਕਰਨਾ, ਜ਼ਿਆਦਾ ਗੁਰੂ ਭੋਜਨ ਦਾ ਸੇਵਨ ਕਰਨਾ, ਜੈਨੇਟਿਕਸ। ਜੇਕਰ ਕਿਸੇ ਇਨਸਾਨ ਦੇ ਪਰਿਵਾਰ ਦੇ ਵਿੱਚ ਕਿਸੇ ਨੂੰ HYPERTENSION ਦੀ ਪ੍ਰੋਬਲਮ ਹੈ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਜੋ ਪਰਿਵਾਰ ਦੇ ਬਾਕੀ ਇਨਸਾਨ ਹਨ, ਉਹਨਾਂ ਨੂੰ ਵੀ HYPERTENSION ਦੀ ਪ੍ਰੋਬਲਮ ਆ ਸਕਦੀ ਹੈ। ਏਜ, ਉਮਰ ਦੇ ਵਧਣ ਨਾਲ ਬਲੱਡ ਪ੍ਰੈਸ਼ਰ ਹੋਣ ਦੇ ਚਾਂਸਸ ਵੱਧ ਜਾਂਦੇ ਹਨ, ਕਿਉਂਕਿ ਵੱਧਦੀ ਉਮਰ ਦੇ ਨਾਲ ਸਰੀਰ ਦੀਆਂ ਆਰਟਰੀਜ਼ ਦੇ ਵਿੱਚ ਇਲਾਸਟੀਸਿਟੀ ਘਟ ਜਾਂਦੀ ਹੈ, ਜਿਸ ਕਰਕੇ ਬਲੱਡ ਪ੍ਰੈਸ਼ਰ ਹਾਈ ਰਹਿਣ ਲੱਗ ਜਾਂਦਾ ਹੈ। ਮੈਡੀਕਲ ਕੰਡੀਸ਼ਨਸ ਜਿਸ ਤਰ੍ਹਾਂ ਕਿ ਥਾਇਰਾਇਡ ਦਾ ਹੋਣਾ, kidney disease, sleep disturbances, medications ਜਿਵੇਂ ਕਿ ਕੰਟਰਾਸੈਪਟਿਵਸ, ਓਰਲ ਕੰਟਰਾਸੈਪਟਿਵਸ, ਡੀਕੰਜਸਟੈਂਟਸ ਜਿਸ ਦੇ ਵਿੱਚ ਖੰਘ ਜ਼ੁਕਾਮ ਦੀਆਂ ਦਵਾਈਆਂ, non steroidal anti inflammatory drugs ਜਿਨ੍ਹਾਂ ਨੂੰ ਕਿ ਕਾਮਨਲੀ ਨਸੈਡਸ ਕਿਹਾ ਜਾਂਦਾ ਹੈ, ਇਹਨਾਂ ਕੁਝ ਦਵਾਈਆਂ ਦੀ ਅਤੀ ਮਾਤਰਾ ਦੇ ਵਿੱਚ ਵਰਤੋਂ ਕਰਨ ਨਾਲ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਜਾਂਦੀ ਹੈ। ਸਟ੍ਰੈਸ ਸਟ੍ਰੈਸ ਜਾਂ ਐਂਜ਼ਾਈਟੀ ਨਾਲ ਬਲੱਡ ਪ੍ਰੈਸ਼ਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਜੇਕਰ ਕੋਈ ਇਨਸਾਨ ਲਗਾਤਾਰ ਸਟ੍ਰੈਸ ਦੇ ਵਿੱਚ ਰਹਿੰਦਾ ਹੈ ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਹ ਕੁਝ ਸਮੇਂ ਬਾਅਦ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਤੋਂ ਗ੍ਰਸਤ ਹੋ ਜਾਵੇਗਾ। Types of hypertension: primary hypertension, secondary hypertension. Primary hypertension. Hypertension ਦੀ ਇਹ ਕਿਸਮ ਕਾਮਨਲੀ ਨੌਜਵਾਨਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਸ ਦੇ ਲਈ ਕੋਈ ਵਿਖਿਆਤ ਕਾਰਨ ਦਾ ਵਰਣਨ ਨਹੀਂ ਮਿਲਦਾ। ਜਿਵੇਂ ਜਿਵੇਂ ਇਨਸਾਨ ਦੀ ਉਮਰ ਵੱਧਦੀ ਹੈ, ਸਰੀਰ ਦੀ ਆਰਟਰੀਜ਼ ਦੇ ਵਿੱਚ ਪਲਾਕ ਦੀ ਡੈਪੋਜੀਸ਼ਨ ਵੱਧ ਜਾਂਦੀ ਹੈ, ਜਿਸ ਦੇ ਨਾਲ ਹੌਲੀ-ਹੌਲੀ ਉਮਰ ਦੇ ਵਧਣ ਦੇ ਨਾਲ ਇਨਸਾਨ ਦਾ ਬਲੱਡ ਪ੍ਰੈਸ਼ਰ ਹਾਈ ਰਹਿਣ ਲੱਗ ਜਾਂਦਾ ਹੈ। ਸੈਕੰਡਰੀ ਹਾਈਪਰਟੈਂਸ਼ਨ। ਹਾਈਪਰਟੈਂਸ਼ਨ ਦੀ ਇਹ ਕਿਸਮ ਇਨਸਾਨ ਦੇ ਵਿੱਚ ਇੱਕਦਮ ਦੇਖਣ ਨੂੰ ਮਿਲਦੀ ਹੈ। ਕਈ ਵਾਰ ਕੁਝ ਮੈਡੀਕਲ ਕੰਡੀਸ਼ਨਸ ਦੇ ਕਰਕੇ ਇਨਸਾਨ ਹਾਈਪਰਟੈਂਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ ਤਾਂ ਉਸ ਨੂੰ ਸੈਕੰਡਰੀ ਹਾਈਪਰਟੈਂਸ਼ਨ ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਸੈਕੰਡਰੀ ਹਾਈਪਰਟੈਂਸ਼ਨ ਦੇ ਵਿੱਚ ਹਾਈਪਰਟੈਂਸ਼ਨ ਹੋਣ ਦੇ ਪਿੱਛੇ ਕੋਈ ਨਾ ਕੋਈ ਮੈਡੀਕਲ ਕੰਡੀਸ਼ਨ ਜਾਂ ਕੋਈ ਡਰੱਗ ਰਿਐਕਸ਼ਨ, ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਕਾਰਨ ਜ਼ਰੂਰ ਦੇਖਣ ਨੂੰ ਮਿਲਦਾ ਹੈ। ਕੁਝ ਕੰਡੀਸ਼ਨਸ ਜਿਨ੍ਹਾਂ ਦੇ ਕਰਕੇ ਇਨਸਾਨ ਨੂੰ ਸੈਕੰਡਰੀ ਹਾਈਪਰਟੈਂਸ਼ਨ ਦੀ ਪ੍ਰੋਬਲਮ ਆਉਂਦੀ ਹੈ, ਉਹ ਹਨ ਐਡਰੀਨਲ ਗਲੈਂਡਸ ਦੇ ਟਿਊਮਰ ਹੋਣਾ, ਕੰਜੈਨੀਟਲ ਹਾਰਟ ਪ੍ਰੋਬਲਮਸ ਹੋਣਾ, ਯਾਨੀ ਕਿ ਜਨਮ ਤੋਂ ਹੀ ਜਿਨ੍ਹਾਂ ਲੋਕਾਂ ਨੂੰ ਜਨਮ ਤੋਂ ਹੀ ਹਾਰਟ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਵਿੱਚ ਜਿਹੜੀ ਹਾਈਪਰਟੈਨਸ਼ਨ ਦੇਖੀ ਜਾਂਦੀ ਹੈ, ਉਸ ਨੂੰ ਸੈਕੰਡਰੀ ਹਾਈਪਰਟੈਨਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਫ ਐਂਡ ਕੋਲਡ ਦੀਆਂ ਮੈਡੀਸਨਸ ਦੀ ਅਤੀ ਵਰਤੋਂ ਕਰਨਾ, ਬਰਥ ਕੰਟਰੋਲ ਪਿਲਸ ਦੀ ਅਤੀ ਵਰਤੋਂ, ਪੇਨ ਰਿਲੀਵਰਸ, ਇਲੀਗਲ ਡਰੱਗਸ ਜਿਵੇਂ ਕਿ ਮੋਰਫੀਨ, ਕੋਕੇਨ ਆਦਿ ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਨਾਲ, ਕਿਡਨੀ ਡਿਜ਼ੀਜ਼, ਥਾਇਰਾਇਡ ਡਿਜ਼ੀਜ਼। ਕਈ ਵਾਰ ਕੁਝ ਇਨਸਾਨਾਂ ਨੂੰ ਜਦੋਂ ਉਹ ਆਪਦਾ ਬਲੱਡ ਪ੍ਰੈਸ਼ਰ ਚੈੱਕ ਕਰਵਾਉਣ ਲਈ ਕਿਤੇ ਜਾਂਦੇ ਹਨ, ਤਾਂ ਇੱਕਦਮ ਇਨਸਾਨ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਉਸ ਕੰਡੀਸ਼ਨ ਦੇ ਵਿੱਚ ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਸਡਨਲੀ ਵੱਧਦਾ ਹੈ, ਤਾਂ ਉਸ ਨੂੰ ਵਾਈਟ ਕਾਲਰ ਹਾਈਪਰਟੈਨਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜਦੋਂ ਇੱਕ ਪੂਰੀ ਤਰ੍ਹਾਂ ਤੰਦਰੁਸਤ ਇਨਸਾਨ ਰੂਟੀਨ ਦੇ ਵਿੱਚ ਆਪਦਾ ਹੈਲਥ ਚੈੱਕਅਪ ਕਰਵਾਉਣ ਜਾਂਦਾ ਹੈ, ਉਸ ਸਮੇਂ ਦੌਰਾਨ ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਮੈਜ਼ਰ ਕੀਤਾ ਜਾਂਦਾ ਹੈ, ਤਾਂ ਉਸ ਦੀ ਵੈਲਿਊ ਹਾਈ ਆ ਜਾਂਦੀ ਹੈ। ਇਨਸਾਨ ਦੇ ਬਾਕੀ ਸਾਰੇ ਟੈਸਟ ਨਾਰਮਲ ਹੋਣ ਦੇ ਬਾਵਜੂਦ ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਹਾਈ ਆ ਜਾਂਦਾ ਹੈ, ਤਾਂ ਉਸ ਨੂੰ ਵਾਈਟ ਕਾਲਰ ਹਾਈਪਰਟੈਨਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। Stages of hypertension. Normal blood pressure: ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਵੀਹ ਬਾਈ ਅੱਸੀ ਮਿਲੀਮੀਟਰ ਆਫ ਮਰਕਰੀ ਮੈਜ਼ਰ ਕੀਤਾ ਜਾਂਦਾ ਹੈ, ਤਾਂ ਉਸ ਨੂੰ ਨਾਰਮਲ ਬਲੱਡ ਪ੍ਰੈਸ਼ਰ ਆਖਿਆ ਜਾਂਦਾ ਹੈ। ਐਲੀਵੇਟਡ ਬਲੱਡ ਪ੍ਰੈਸ਼ਰ: ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਉਨੱਤਰ ਐਮ ਐਮ ਤੱਕ ਮੈਜ਼ਰ ਕੀਤਾ ਜਾਂਦਾ ਹੈ। ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਉਨੱਤਰ ਬਾਈ ਅੱਸੀ ਮਿਲੀਮੀਟਰ ਆਫ ਮਰਕਰੀ ਮੈਜ਼ਰ ਕੀਤਾ ਜਾਂਦਾ ਹੈ, ਤਾਂ ਉਸ ਨੂੰ ਐਲੀਵੇਟਡ ਬਲੱਡ ਪ੍ਰੈਸ਼ਰ ਕਿਹਾ ਜਾਂਦਾ ਹੈ। ਸਟੇਜ ਵਨ ਹਾਈਪਰਟੈਨਸ਼ਨ: ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਉਨੱਤਰ ਐਮ ਐਮ ਆਫ ਮਰਕਰੀ ਅਤੇ ਅੱਸੀ ਤੋਂ ਲੈ ਕੇ ਉਨਾਸੀ ਮਿਲੀਮੀਟਰ ਆਫ ਮਰਕਰੀ ਦੇ ਵਿਚਾਲੇ ਮਾਪਿਆ ਜਾਂਦਾ ਹੈ, ਤਾਂ ਇਨਸਾਨ ਨੂੰ ਸਟੇਜ ਵਨ ਹਾਈਪਰਟੈਨਸ਼ਨ ਤੋਂ ਗ੍ਰਸਤ ਮੰਨਿਆ ਜਾਂਦਾ ਹੈ। That is, ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਉਨੱਤਰ ਬਾਈ ਉਨਾਸੀ ਮਿਲੀਮੀਟਰ ਆਫ ਮਰਕਰੀ ਰਿਕਾਰਡ ਹੁੰਦਾ ਹੈ, ਤਾਂ ਇਨਸਾਨ ਨੂੰ ਸਟੇਜ ਵਨ ਹਾਈਪਰਟੈਨਸ਼ਨ ਤੋਂ ਗ੍ਰਸਤ ਮੰਨਿਆ ਜਾਂਦਾ ਹੈ। Stage to hypertension: ਜਦੋਂ ਇਨਸਾਨ ਦਾ ਬਲੱਡ ਪ੍ਰੈਸ਼ਰ ਇੱਕ ਸੌ ਚਾਲੀ ਬਾਈ ਨੱਬੇ ਮਿਲੀਮੀਟਰ ਆਫ ਮਰਕਰੀ ਤੋਂ ਉੱਪਰ ਰਿਕਾਰਡ ਹੁੰਦਾ ਹੈ, ਤਾਂ ਇਨਸਾਨ ਨੂੰ ਸਟੇਜ ਟੂ ਹਾਈਪਰਟੈਨਸ਼ਨ ਤੋਂ ਗ੍ਰਸਤ ਮੰਨਿਆ ਜਾਂਦਾ ਹੈ। ਰਿਸਕ ਫੈਕਟਰਸ। ਏਜ, ਵੱਧਦੀ ਉਮਰ ਦੇ ਨਾਲ ਇਨਸਾਨ ਦੇ ਬਲੱਡ ਪ੍ਰੈਸ਼ਰ ਵਧਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਜਦੋਂ ਇਨਸਾਨ ਦੀ ਉਮਰ ਪੈਂਹਠ ਪਲੱਸ ਹੋ ਜਾਂਦੀ ਹੈ, ਤਾਂ ਜੇਕਰ ਇਨਸਾਨ ਆਪਦੇ ਖਾਣ ਪੀਣ ਦਾ ਅਤੇ ਸਿਹਤ ਦਾ ਧਿਆਨ ਨਹੀਂ ਰੱਖਦਾ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਇਨਸਾਨ ਹਾਈ ਬਲੱਡ ਪ੍ਰੈਸ਼ਰ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ। ਫੈਮਿਲੀ ਹਿਸਟਰੀ, ਜੇਕਰ ਪਰਿਵਾਰ ਦੇ ਵਿੱਚ ਕੋਈ ਇਨਸਾਨ ਹਾਈਪਰਟੈਨਸ਼ਨ ਦੀ ਪ੍ਰੋਬਲਮ ਤੋਂ ਗ੍ਰਸਤ ਹੈ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਸ ਇਨਸਾਨ ਦੇ ਜੋ ਬੱਚੇ ਹਨ, ਉਹ ਵੀ ਅੱਗੇ ਜਾ ਕੇ ਹਾਈਪਰਟੈਨਸ਼ਨ ਦੀ ਪ੍ਰੋਬਲਮ ਤੋਂ ਗ੍ਰਸਤ ਹੋ ਸਕਦੇ ਹਨ। ਓਬੈਸਿਟੀ, ਜੇਕਰ ਇਨਸਾਨ ਮੋਟਾਪੇ ਦੀ ਬਿਮਾਰੀ ਤੋਂ ਗ੍ਰਸਤ ਹੈ, ਤਾਂ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਸ ਨੂੰ ਹਾਈਪਰਟੈਨਸ਼ਨ ਦੀ ਪ੍ਰੋਬਲਮ ਵੀ ਹੋ ਜਾਵੇਗੀ। ਲੈਕ ਆਫ ਐਕਸਰਸਾਈਜ਼, ਸਰੀਰਕ ਕਸਰਤ ਬਿਲਕੁਲ ਨਾ ਕਰਨ ਨਾਲ ਇਨਸਾਨ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਤੋਂ ਗ੍ਰਸਤ ਹੋ ਜਾਂਦਾ ਹੈ। ਕਸਰਤ ਨਾ ਕਰਨ ਕਰਕੇ ਇਨਸਾਨ ਦਾ ਵਜ਼ਨ ਵਧਣਾ ਸ਼ੁਰੂ ਹੋ ਜਾਂਦਾ ਹੈ, ਜਿਸ ਨਾਲ ਉਹ ਮੋਟਾਪੇ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ ਅਤੇ ਮੋਟਾਪੇ ਦੀ ਬਿਮਾਰੀ ਕਰਕੇ ਇਨਸਾਨ ਦਾ ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਂਦਾ ਹੈ। ਟੋਬੈਕੋ ਜਾਂ ਸਮੋਕਿੰਗ ਕਰਨ ਨਾਲ, ਜਿਹੜੇ ਲੋਕ ਸਿਗਰਟ ਸਮੋਕਿੰਗ ਕਰਦੇ ਹਨ, ਉਹਨਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੇ ਪ੍ਰੋਬਲਮ ਤੋਂ ਗ੍ਰਸਤ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਹਨ। ਖਾਣੇ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਨੂਣ ਦੀ ਵਰਤੋਂ ਕਰਨ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਜਾਂਦੀ ਹੈ। ਐਲਕੋਹਲ ਦੀ ਅਤੀ ਵਰਤੋਂ ਕਰਨ ਨਾਲ ਇਨਸਾਨ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਤੋਂ ਗ੍ਰਸਤ ਹੋ ਜਾਂਦਾ ਹੈ। ਜੇਕਰ ਇਨਸਾਨ ਦੇ ਖਾਣੇ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਘਟ ਜਾਂਦੀ ਹੈ, ਤਾਂ ਵੀ ਇਨਸਾਨ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਤੋਂ ਗ੍ਰਸਤ ਹੋ ਜਾਂਦਾ ਹੈ। ਸਟ੍ਰੈਸ, ਜੇਕਰ ਇਨਸਾਨ ਕਿਸੇ ਗੱਲ ਤੋਂ ਲਗਾਤਾਰ ਸਟ੍ਰੈਸ ਦੇ ਵਿੱਚ ਰਹਿੰਦਾ ਹੈ, ਤਾਂ ਹੌਲੀ-ਹੌਲੀ ਇਨਸਾਨ ਦਾ ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ ਹੈ। ਕੁਝ ਸਰੀਰਕ ਬਿਮਾਰੀਆਂ, ਜਿਸ ਤਰ੍ਹਾਂ ਕਿਡਨੀ ਡਿਜ਼ੀਜ਼, ਡਾਇਬੀਟੀਜ਼ ਮਲਾਈਟਸ, ਜਿਸ ਨੂੰ ਕਿ ਆਮ ਭਾਸ਼ਾ ਦੇ ਵਿੱਚ ਸ਼ੂਗਰ ਦੀ ਬਿਮਾਰੀ ਵੀ ਆਖਿਆ ਜਾਂਦਾ ਹੈ, ਇਹਨਾਂ ਸਰੀਰਕ ਬਿਮਾਰੀਆਂ ਤੋਂ ਗ੍ਰਸਤ ਇਨਸਾਨ ਹੌਲੀ-ਹੌਲੀ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਤੋਂ ਵੀ ਗ੍ਰਸਤ ਹੋ ਜਾਂਦਾ ਹੈ। ਪ੍ਰੈਗਨੈਂਸੀ ਇੰਡਿਊਸਡ ਹਾਈਪਰਟੈਨਸ਼ਨ, ਕਈ ਵਾਰ ਪ੍ਰੈਗਨੈਂਸੀ ਦੇ ਦੌਰਾਨ ਫੀਮੇਲਸ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਦੇਖਣ ਨੂੰ ਮਿਲਦਾ ਹੈ। Sign and symptoms of hypertension: insomnia, headache, blurred vision, nausea, vomiting, dizziness, chest pain, irregular heartbeat, shortness of breath, nose bleed, ਜਿਹਨੂੰ ਕਿ ਆਮ ਭਾਸ਼ਾ ਦੇ ਵਿੱਚ ਨਕਸੀਰ ਵੀ ਕਿਹਾ ਜਾਂਦਾ ਹੈ, confusion, anxiety, difficulty in breathing, blurred vision. Complications of hypertension: heart attack, stroke, heart failure, kidney problems, blurred vision, dementia. Dementia ਦੇ ਵਿੱਚ ਇਨਸਾਨ ਨੂੰ ਭੁੱਲਣ ਦੀ ਬਿਮਾਰੀ ਹੋ ਜਾਂਦੀ ਹੈ। Ayurvedic management of hypertension: ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਵਿਆਯਾਮ, ਸਿਗਰਟ ਸਮੋਕਿੰਗ ਅਤੇ ਐਲਕੋਹਲ ਇਨਟੇਕ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇ। ਨਮਕ ਦੀ ਵਰਤੋਂ ਜਿੰਨੀ ਹੋ ਸਕੇ ਘੱਟ ਕੀਤੀ ਜਾਵੇ। ਸੁਪਾਚਯ ਭੋਜਨ। Tips to control high blood pressure without medicines: lose weight, regular exercise, low sodium intake in the food, balanced diet ਦਾ ਸੇਵਨ ਕੀਤਾ ਜਾਵੇ। ਖਾਣੇ ਦੇ ਵਿੱਚ ਨਮਕ ਦੀ ਮਾਤਰਾ ਨੂੰ ਘੱਟ ਰੱਖਿਆ ਜਾਵੇ। ਰੂਟੀਨ ਦੇ ਵਿੱਚ ਐਕਸਰਸਾਈਜ਼ ਕੀਤੀ ਜਾਵੇ। ਸੁਪਾਚਯ ਭੋਜਨ, ਰੂਟੀਨ ਦੇ ਖਾਣੇ ਦੇ ਵਿੱਚ ਹਰੀਆਂ ਸਬਜ਼ੀਆਂ, ਹਲਕਾ ਭੋਜਨ ਗ੍ਰਹਿਣ ਕੀਤਾ ਜਾਵੇ। ਐਲਕੋਹਲ ਅਤੇ ਸਮੋਕਿੰਗ ਨੂੰ ਪੂਰੀ ਤਰ੍ਹਾਂ ਛੱਡ ਦਿੱਤਾ ਜਾਵੇ। ਰਾਤ ਨੂੰ ਘੱਟੋ ਘੱਟ ਅੱਠ ਘੰਟੇ ਦੀ ਨੀਂਦ ਲਈ ਜਾਵੇ।
ਰੈਗੂਲਰ ਬਲੱਡ ਪ੍ਰੈਸ਼ਰ ਨੂੰ ਮੋਨੀਟਰ ਕੀਤਾ ਜਾਵੇ। Ayurvedic herbs used in the treatment of hypertension. Sarpagandha, Ashwagandha, Arjuna, Jatamasi, Brahmi. ਇਹਨਾਂ ਆਯੁਰਵੈਦਿਕ ਹਰਬਸ ਦਾ ਪ੍ਰਯੋਗ ਹਾਈਪਰਟੈਨਸ਼ਨ ਦੇ ਟ੍ਰੀਟਮੈਂਟ ਵਿੱਚ ਕੀਤਾ ਜਾਂਦਾ ਹੈ। ਜੇਕਰ ਇਨਸਾਨ ਰੈਗੂਲਰ ਐਕਸਰਸਾਈਜ਼, ਖਾਣੇ ਦੇ ਵਿੱਚ ਨਮਕ ਦੀ ਮਾਤਰਾ ਨੂੰ ਘੱਟ ਰੱਖਣਾ ਅਤੇ ਰਾਤ ਨੂੰ ਘੱਟੋ ਘੱਟ ਅੱਠ ਘੰਟੇ ਦੀ ਨੀਂਦ ਲੈਣ ਲੱਗ ਜਾਵੇ, ਤਾਂ ਹਰ ਇਨਸਾਨ ਬਲੱਡ ਪ੍ਰੈਸ਼ਰ ਤੇ ਕੰਟਰੋਲ ਪਾ ਸਕਦਾ ਹੈ। ਸਿਰਫ ਤੇ ਸਿਰਫ ਰੋਜ਼ਮਰਰਾ ਦੀ ਰੂਟੀਨ ਦੇ ਵਿੱਚ ਥੋੜ੍ਹੀ ਬਹੁਤ ਚੇਂਜ ਕਰਨ ਨਾਲ ਹੀ ਬਲੱਡ ਪ੍ਰੈਸ਼ਰ ਨੂੰ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।